ਜੀ।
ਇੰਡੋਨੇਸ਼ੀਆ ਦਾ ਇਹ।
ਹੂੰ।
ਇਹ ਅਮਰੀਕਾ ਦੇ ਵਿੱਚ ਆ ਦੇਖੋ, ਇਹਦਾ ਆਂਡਾ ਜਿਹੜਾ ਪੰਤਾਲੀ ਡਾਲਰ ਦਾ ਵਿਕ ਗਿਆ ਅਮਰੀਕਨ। ਉਹਨਾਂ ਦੇ ਤੁਸੀਂ ਵੀਡੀਓ ਦੇਖ ਲਓ, ਉਹਨਾਂ ਦੇ ਹਸਬੈਂਡ ਦਾ ਪਿਛਲੇ ਵੀਕ ਮੈਂ ਵੀਡੀਓ ਦੇਖਿਆ ਦੋਨਾਂ ਦਾ, ਉਹਨਾਂ ਨੇ ਇੰਨੇ ਗੁਣ ਦੱਸੇ ਆਂਡੇ ਦੇ ਵਿੱਚ, ਤੁਸੀਂ ਸੋਚ ਹੀ ਨਹੀਂ ਸਕਦੇ।
ਹੂੰ।
ਪਲੱਸ ਇਹ ਆਂਡੇ ਜਿਹੜੇ ਨੇ ਜੀ, ਇਹ ਮੇਲ ਤੇ ਫੀਮੇਲ ਦੇ ਮੈਚ ਨਾ ਹੁੰਦੇ ਆ। ਇਹ ਕੋਈ ਮਸ਼ੀਨੀ ਨਹੀਂਗੇ ਜਿਹੜੇ ਮਸ਼ੀਨ ਨਾਲ ਬਣੇ ਹੋਏ।
ਹੂੰ।
ਜਿਹੜੇ ਇਹਨੂੰ ਆਂਡੇ ਨੂੰ ਚੱਕਦੇ, ਚਿੱਟੇ ਰੰਗ ਰੰਗ ਵਾਲੇ ਨੂੰ, ਜਿਹੜਾ ਉੱਥੋਂ ਆਉਂਦਾ ਮਸ਼ੀਨੀ ਆਂਡਾ, ਉਹਨੂੰ ਚਾਹ ਪੱਤੀ ਦਾ ਚਾਹ ਉਬਾਲ ਲੈਂਦੇ ਆ, ਉਹ 'ਚੋਂ ਭਿਉਂ ਕੇ ਤੇ ਐਂ ਰੱਖ ਦਿੰਦੇ ਆ, ਉਹਦਾ ਰੰਗ ਚੇਂਜ ਹੋ ਜਾਂਦਾ।
ਹੂੰ। ਹੂੰ। ਦੋਸਤੋ, ਅਸੀਂ ਪਹੁੰਚੇ ਹੋਏ ਹਾਂ American Btera Farm And Hatchery Moga. ਤੁਸੀਂ ਪਹਿਲਾਂ ਵੀ ਅਕਸਰ ਸਾਡੀਆਂ ਇਸ ਫਾਰਮ ਬਾਰੇ ਵੀਡੀਓ ਵੇਖਦੇ ਹੋ ਤੇ ਅੱਜ ਅਸੀਂ ਜਿਹੜੀ ਗੱਲ ਕਰਨੀ ਆ ਉਹ ਜਿਹੜੀ ਅ, ਮੁਰਗਾ ਜਾਂ ਮੁਰਗੀ ਹੁੰਦੀ ਹੈ ਕੜਕਨਾਥ, ਉਹਦੇ ਅੰਡਿਆਂ ਬਾਰੇ ਗੱਲ ਕਰਨੀ ਹੈ ਤੇ ਉਹਦੇ ਵਿੱਚ ਕੀ ਗੁਣ ਨੇ, ਤੇ ਸਾਡੇ ਨਾਲ Sudarshan Sharma ji ਨੇ, ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ ਭਾਈ।
ਕੀ ਹਾਲ ਚਾਲ ਹੈ ਜੀ?
ਸਭ ਵਧੀਆ ਜੀ, ਚੜ੍ਹਦੀਆਂ ਕਲਾਂ।
ਜੀ। ਅ, ਸੋ ਤੁਸੀਂ ਇਹਨਾਂ ਚੀਜ਼ਾਂ ਬਾਰੇ ਕਾਫੀ ਜਾਣਕਾਰੀ ਰੱਖਦੇ ਹੋ ਜੀ। ਆਪਾਂ ਜਿਹੜੀ ਆਪਾਂ ਆਪਣੇ ਲੋਕਾਂ ਦੇ ਨਾਲ ਅੱਜ ਜਾਣਕਾਰੀ ਹੈ ਨਾ, ਤੁਸੀਂ ਦੱਸਦੇ ਹੁੰਦੇ ਆਪਾਂ ਜਦੋਂ ਬੈਠੇ ਹੁੰਦੇ ਆ ਕਿ ਜਿਹੜੇ ਕੜਕਨਾਥ ਮੁਰਗੀ ਦੇ ਅੰਡੇ ਨੇ, ਇਹਨਾਂ ਦੇ ਵਿੱਚ ਬੜੇ ਗੁਣ ਨੇ ਜੀ। ਕੀ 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 ਨੇ ਇਹਨਾਂ ਦੀ ਕੀ ਖਾਸੀਅਤ ਆ ਬਾਕੀ ਦੇ ਨਾਲੋਂ ਜੀ?
ਇਹ ਕੜਕਨਾਥ ਜੀ ਜਿਹੜਾ ਹੈਗਾ, ਇਹਦੇ ਵਿੱਚ ਤਕਰੀਬਨ ਪ੍ਰੋਟੀਨ ਬਹੁਤ ਜ਼ਿਆਦਾ ਹੈ।
ਜੀ।
ਇਹਦੇ ਵਿੱਚ ਆਪਣਾ ਕੋਲੈਸਟਰੋਲ ਨਹੀਂ ਹੈ।
ਜੀ।
ਇਹ ਜਿਹੜੇ ਮੁੰਡੇ ਐਕਸਰਸਾਈਜ਼ ਕਰਦੇ ਆ, ਬਾਡੀ ਬਿਲਡਿੰਗ ਵਾਲੇ, ਉਹ ਉਹਨਾਂ ਵਾਸਤੇ ਆਂਡਾ ਜਿਹੜਾ ਹੈਗਾ ਸਿਹਤ ਵਾਸਤੇ ਬਹੁਤ ਵਧੀਆ ਚੀਜ਼ ਹੈ।
ਹਾਂਜੀ, ਹਾਂਜੀ, ਜੀ।
ਤੇ ਜਿਹੜਾ ਇਹਦਾ ਮੀਟ ਹੈਗਾ ਉਹ ਥੋੜ੍ਹਾ ਜਿਹਾ ਕਾਲੇ ਜਿਹੇ ਰੰਗ 'ਚ ਹੁੰਦਾ, ਘਸਮੈਲਾ ਜਿਹਾ।
ਹੂੰ।
ਉਹ ਉਹਨੂੰ ਜੇ ਸੂਪ ਬਣਾ ਕੇ ਪੀ ਪੀਤਾ ਜਾਵੇ ਤੇ ਉਹ ਬਹੁਤ ਜ਼ਿਆਦਾ ਗੁਣਕਾਰੀ ਆ ਉਹ।
ਜੀ।
ਤੇ ਇਸ ਕਰਕੇ ਕੜਕਨਾਥ ਜਿਹੜਾ ਨਾ ਜੀ, ਇਹ ਡੇਢ ਕੁ ਸੌ ਆਂਡਾ ਦੀ ਐਵਰੇਜ ਹੈ ਇਹਦੀ ਸਾਲ ਦੀ।
ਹੂੰ।
ਤੇ ਇਸ ਕਰਕੇ ਇਹਦਾ ਰੇਟ ਜਿਹੜਾ ਦੂਜੇ ਆਂਡਿਆਂ ਨਾਲੋਂ ਜ਼ਿਆਦਾ ਜ਼ਿਆਦਾ ਹੈ। ਦੂਜੇ ਮੁ- ਜਿਹੜੇ ਦੂਜੇ ਮੁਰਗੇ ਉਹ ਤਿੰਨ ਸੌ, ਸਵਾ ਤਿੰਨ ਸੌ ਆਂਡਾ ਦਿੰਦੇ ਆ, ਇਹ ਡੇਢ ਕੁ ਸੌ ਦਿੰਦਾ ਹੈਗਾ।
ਹੂੰ।
ਇਹਦਾ ਫਿਰ ਰੇਟ ਜਿਹੜਾ ਹੈਗਾ ਮਾਰਕੀਟ ਦੇ ਵਿੱਚ ਵੀਹ ਤੋਂ ਪੱਚੀ ਰੁਪਏ ਦਾ ਇਹ ਐਵਰੇਜ ਹੈ। ਜਿਵੇਂ ਮੈਂ ਹੁਣ ਇੱਥੇ ਵੇਚਦਾ, ਮੈਂ ਪੱਚੀ ਰੁਪਏ ਦਾ ਆਂਡਾ ਵੇਚਦਾ।
ਹੂੰ।
ਇਹੀ ਆਂਡਾ ਤੁਸੀਂ ਅੰਮ੍ਰਿਤਸਰ ਤੋਂ ਜਾ ਕੇ ਲਓ ਤਾਂ ਚਾਲੀ ਰੁਪਏ ਦਾ ਹੈ।
ਹੂੰ।
ਤੇ ਇਸ ਕਰਕੇ ਕੜਕਨਾਥ ਦੀ ਮ- ਮੇਰੇ ਕੋਲੇ ਇਸ ਟਾਈਮ ਹਜ਼ਾਰ ਕੁ ਬੱਚਾ ਮੇਰੇ ਕੋਲੇ ਛੋਟਾ ਤੇ ਪੰਜ ਕੁ ਸੌ ਬੱਚਾ ਮੇਰੇ ਕੋਲ ਜਿਹੜਾ ਹੈਗਾ ਉਹ ਮ, ਆਂਡੇ ਦੇ ਰਿਹਾ।
ਹੂੰ। ਹੂੰ।
ਤੇ ਇਹ ਇਹ ਮੁਰਗੇ ਦੀ ਜਿਹੜੀ ਪ- ਹੈਗੀ ਆ ਪ੍ਰਾਈਸ ਆ, ਇਹ ਮੁਰਗੀ ਮੈਂ ਦਿੰਦਾ ਹਜ਼ਾਰ ਰੁਪਏ ਦੀ, ਮੁਰਗਾ ਦਿੰਦਾ ਪੰਦਰਾਂ ਸੌ ਰੁਪਏ ਦਾ।
ਹੂੰ।
ਲੋਕ ਹੱਸ ਕੇ ਲੈ ਕੇ ਜਾਂਦੇ ਆ।
ਹੂੰ।
ਤੇ ਇਸ ਕਰਕੇ ਇਹ ਕੜਕਨਾਥ ਜਿਹੜਾ ਨਾ ਜੀ, ਇਹ ਮੈਂ ਬੇ- ਬੇਨਤੀ ਕਰਾਂਗੇ ਆਪਣੇ ਪੰਜਾਬੀਆਂ ਨੂੰ ਵੀ ਕੜਕਨਾਥ ਘਰਾਂ ਦੇ ਵਿੱਚ ਰੱਖੋ ਵੱਧ ਤੋਂ ਵੱਧ ਤੇ ਇਹਦਾ ਲਾਭ ਉਠਾਓ।
ਹੂੰ।
ਤੇ ਜਿਵੇਂ ਤੁਸੀਂ ਦੱਸਿਆ ਨਾ ਤੁਹਾਡੇ ਕੋਲੇ ਕਾਫੀ ਹੈ, ਤੇ ਜੇ ਕਈ ਵਾਰੀ ਕਈ ਫਾਰਮਾਂ ਵਾਲੇ ਨੇ ਜਾਂ ਕਈ ਘਰਾਂ ਦੇ ਵਿੱਚ ਰੱਖਣਾ ਚਾਹੁੰਦੇ ਹੋਣਗੇ, ਤੁਹਾਡੇ ਕੋਲੇ ਉਹਦੇ ਚੂਚੇ ਵਗੈਰਾ ਮਿਲਦੇ ਜੀ?
ਹਾਂਜੀ, ਮੇਰੇ ਕੋਲੇ ਧਰਮ ਜੀ ਗਿਆਰਾਂ ਤਰ੍ਹਾਂ ਦੇ ਤੋਂ ਵੱਧ ਮੇਰੇ ਕੋਲੇ ਮੁਰਗੇ ਮੁਰਗੀਆਂ ਨੇ।
ਹੂੰ।
ਤੁਸੀਂ ਮੇਰੇ ਤੁਸੀਂ ਹੈਰਾਨ ਹੋ ਜਾਓਗੇ ਕਿ ਵੀ ਪੰਜਾਬ ਦੇ ਵਿੱਚ ਪਹਿਲਾ ਅੱਡਾ ਹੈ ਮੇਰਾ ਯੂਨੀਵਰਸਿਟੀ ਤੋਂ ਬਾਅਦ ਕਿ ਮੇਰੇ ਕੋਲੇ ਗਿਆਰਾਂ ਬਾਰਾਂ ਬਰੀਡਸ ਨੇ ਮੇਰੇ ਕੋਲੇ ਇਸ ਟਾਈਮ ਮੁਰਗੇ ਮੁਰਗੀਆਂ ਦੇ ਜੀ।
ਹੂੰ ਹੂੰ ਜੀ, ਮੁਰਗੇ ਮੁਰਗੀਆਂ ਦੇ ਜੀ। ਹੂੰ
ਫਿਰ ਮੈਂ ਉਹਨਾਂ ਦੇ ਆਂਡੇ ਵੀ ਲੈਂਦਾ, ਮੇਰੀ ਹੈਚਰੀ ਲਾਈ ਵੀ ਆ ਇੱਥੇ ਅਤੇ ਆਪਣਾ ਹੈਚਰੀ ਲਾਈ ਵੀ ਆ, ਜਿਹਦੇ ਨਾਲ ਮੈਂ ਆਂਡਿਆਂ ਤੋਂ ਬੱਚੇ ਕੱਢਦਾ।
ਹੂੰ
ਫਿਰ ਮੈਂ ਜਿਹੜੇ ਬੱਚੇ ਵੇਚਦਾ ਜੀ, ਮੈਂ ਕਿਸੇ ਨਾਲ ਧੋਖਾਧੜੀ ਨਹੀਂ ਕਰਦਾ।
ਹੂੰ
ਇਹ ਨਹੀਂ ਵੀ ਅੰਦਰੋਂ ਬੱਚਾ ਨਿਕਲਿਆ ਅਤੇ ਮੈਂ ਲੈ ਜਾ ਬਈ, ਨਾ, ਉਹਨੂੰ ਮੈਂ ਦਸ ਦਿਨ ਦਾ ਪਾਲ ਕੇ ਜਦੋਂ ਉਹਦੇ ਖੰਭ ਨਿਕਲੇ ਆਉਂਦੇ ਆ, ਫਿਰ ਮੈਂ ਉਹਨੂੰ ਦਿੰਦਾ।
ਹੂੰ
ਫਿਰ ਮੈਂ ਉਹਦੀ ਜਿਹੜੀ ਨਾ ਜਿਹੜੀ ਉਹਨੇ ਫੀਡ ਖਾਧੀ ਹੁੰਦੀ ਆ, ਉਹਦੀ ਕੋਸਟ ਚਾਰਜ ਕਰਦਾ ਰੀਜ਼ਨੇਬਲ।
ਹੂੰ
ਅਤੇ ਫਿਰ ਉਹ ਜਾ ਕੇ ਬੱਚੇ ਉਹਦੇ ਜਦੋਂ ਜਾ ਕੇ ਫਿਰ ਉਹ ਡੋਲਦੇ ਨਹੀਂ ਬੱਚੇ, ਉਹਦਾ ਨੁਕਸਾਨ ਨਹੀਂ ਹੁੰਦਾ ਗਾ। ਅਤੇ ਇਸ ਕਰਕੇ ਮੇਰੇ ਕੋਲ ਗਿਆਰਾਂ ਤਰ੍ਹਾਂ ਦੀਆਂ ਬਰੀਡਸ ਨੇ ਡਿਫਰੈਂਟ ਤਰ੍ਹਾਂ ਦੇ, ਅਤੇ ਮੈਂ ਇੱਥੇ ਆਂਡੇ ਵੀ ਵੇਚਦਾ, ਫਿਰ ਮੈਂ ਇਹਨਾਂ ਦੇ ਬੱਚੇ ਵੇਚਦਾ ਅਤੇ ਉਹਨਾਂ ਨੂੰ ਜਿਹੜਾ ਹੈਗਾ ਫਿਰ ਮੈਂ ਆਪਣਾ ਮੁਰਗੇ ਮੁਰਗੀਆਂ ਵੀ ਵੇਚਦਾ।
ਹੂੰ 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 ਹੂੰ
ਇਹੋ ਜਿਹਾ ਅੱਡਾ ਜਿਹੜਾ ਹੈਗਾ, ਮੈਨੂੰ ਫਖਰ ਆ, ਮੈਨੂੰ ਮਾਣ ਹੈ, ਜਿਹੜੀ ਮੇਰੀ ਪ੍ਰੋਡਕਟ ਹੈ ਉਹ ਇੱਕ ਨੰਬਰ ਹੈ।
ਹੂੰ
ਇੱਥੇ ਦੋ ਨੰਬਰ ਦਾ ਕੋਈ ਕੰਮ ਨਹੀਂ ਹੈ ਸਾਡੇ 'ਤੇ।
ਹੂੰ
ਅਤੇ ਪਲੱਸ ਇਹ ਹੈ ਕਿ ਜਿਹੜਾ ਮੇਰਾ ਰੇਟ ਹੈਗਾ ਉਹ ਜਾਇਜ਼ ਹੈ ਅਤੇ ਮੈਂ ਉਹਦੇ 'ਚ ਕੋਈ ਬਾਰਗਨ ਨਹੀਂ ਕਰਦਾ ਕਿਸੇ ਬੰਦੇ ਨਾਲ, ਭਾਵੇਂ ਕੋਈ ਮੇਰਾ ਦੋਸਤ ਆ ਜਾਵੇ। ਨਹੀਂ ਜੀ, ਜੇ ਮੇਰਾ ਆਂਡੇ ਦੀ ਟਰੇ ਚਾਰ ਸੌ ਦੀ ਆ, ਸਾਢੇ ਚਾਰ ਸੌ ਦੀ ਹੈ, ਕੜਕਨਾਥ ਦੀ ਸਾਢੇ ਸੱਤ ਸੌ ਰੁਪਏ ਦੀ ਹੈ, ਪੱਚੀ ਰੁਪਏ ਦਾ ਅੰਡਾ, ਮੈਂ ਸਾਢੇ ਸੱਤ ਸੌ ਹੀ ਲੈਣਾ ਜੀ। ਤੁਸੀਂ ਵੀ ਧਰਮ ਜੀ ਕਹੋ ਮੈਨੂੰ ਆਂਡੇ ਦੀ ਟਰੇ ਦੇ ਦੇ, ਮੈਂ ਕਹਿਣਾ ਸਾਢੇ ਸੱਤ ਸੌ ਕੱਢੋ ਜੀ, ਕਿਉਂਕਿ ਖਰਚਾ ਹੋਇਆ ਇਹਦੇ 'ਤੇ।
ਜੀ। ਹੂੰ
ਹੁਣ ਇਸ ਅੱਡੇ ਦੇ ਉੱਤੇ ਪਿਛਲੇ ਢਾਈਆਂ ਸਾਲਾਂ ਦੇ ਵਿੱਚ ਮੈਂ ਸਾਲ ਕੁ ਮੇਰਾ ਕੈਨੇਡਾ ਲੱਗ ਗਿਆ, ਅਮਰੀਕਾ, ਅਤੇ ਡੇਢ ਕੁ ਸਾਲ ਦੀ ਮੇਰੀ ਇਹ ਸਾਰਾ ਕੰਮ ਹੈ ਇਹ।
ਹੂੰ ਹੂੰ ਹੂੰ
ਅਤੇ ਮੈਂ ਇਸ ਜਗ੍ਹਾ ਦੇ ਉੱਤੇ ਦੋ ਕਰੋੜ ਰੁਪਈਆ ਲਾ ਚੁੱਕਾ ਜੇਬ 'ਚੋਂ।
ਜੀ।
ਅਤੇ ਮੈਂ ਸ਼ੌਂਕ ਪੂਰਾ ਕਰਦਾ, ਮੈਂ ਕੋਈ ਪੈਸੇ ਕਮਾਉਣ ਨਹੀਂ ਆਇਆ ਹੈਗਾ ਇਸ ਮੁਲਕ ਦੇ ਵਿੱਚ, ਪੈਸੇ ਨਹੀਂ ਕਮਾਉਣਾ।
ਹੂੰ
ਮੈਂ ਤਾਂ ਕਹਿੰਦਾ ਵੀ ਬੰਦੇ ਚੰਗੀ ਸਿਹਤ, ਚੰਗਾ ਖਾਣ ਪੀਣ।
ਦੋ ਦੋ ਕਰੋੜ ਤਾਂ ਲੱਗ ਗਿਆ, ਚਲੋ ਤੁਸੀਂ ਲਾ ਦਿੱਤਾ, ਪਰ ਤੁਹਾਨੂੰ ਲੱਗਦਾ ਵੀ ਆਂਡਿਆਂ ਦੇ ਹਿਸਾਬ ਨਾਲ ਪੂਰਾ ਹੋ ਜਾਊਗਾ ਜੀ?
ਹਾਂ, ਉਹ ਮੈਂ ਮੈਨੂੰ ਫਿਕਰ ਹੀ ਨਹੀਂ, ਮੈਨੂੰ ਕੋਈ ਫਿਕਰ ਨਹੀਂ, ਮੇਰੇ ਕੋਲ ਮਹਾਰਾਜ ਦੀ ਬਥੇਰੀ ਬਖਸ਼ਿਸ਼। ਬਵੰਜਾ ਸਾਲ ਮੈਂ ਜ਼ਿੰਦਗੀ ਦੇ ਇੰਨਾ ਕੰਮ ਕੀਤਾ, ਮੈਂ ਕਹਿੰਦਾ ਤੁਸੀਂ ਮੇਰਾ ਨਾਂ ਲਓਗੇ ਕਿਸੇ ਕੋਲੇ, ਉਹ ਕਹੂ ਵਾਹ ਬਈ ਵਾਹ, ਸਮਝਿਆ?
ਹੂੰ ਹੂੰ
ਪੈਸਿਆਂ ਪੂਸਿਆਂ ਨਾਲ ਨਹੀਂ ਆਪਾਂ ਨੂੰ ਪਿਆਰ, ਮੈਨੂੰ ਤਾਂ ਤੁਹਾਡੀ ਸਿਹਤ ਨਾਲ ਪਿਆਰ ਆ ਵੀ ਇਹ ਤੁਹਾਡੀ ਸਿਹਤ ਕਾਇਮ ਹੋਵੇ।
ਹੂੰ ਹੂੰ
ਪੰਜਾਬ ਜਿਹੜਾ ਹੈਗਾ ਇਸ ਟਾਈਮ ਖਾ ਖਾ ਕੇ ਯੂਰੀਆ ਅਤੇ ਖਾ ਖਾ ਕੇ ਜਿਹੜੇ ਮਾਰਕੀਟ ਦੇ ਵਿੱਚ ਆਂਡੇ ਵਿਕ ਰਹੇ ਆ ਜਾਂ ਮਾਰਕੀਟ ਦੇ ਵਿੱਚ ਮੁਰਗੇ ਵੇਖ ਰਹੇ ਵੇਚ ਰਹੇ ਆ ਜਾਂ ਕੋਈ ਬੱਕਰੇ ਬੱਕਰੀਆਂ ਵੇ ਵਿਕ ਰਹੀਆਂ ਨੇ ਇਸ ਟਾਈਮ, ਉਹ ਤੁਸੀਂ ਤੁਹਾਨੂੰ ਮੈਂ ਜਾ ਕੇ ਦਿਖਾ ਦਿਆਂ, ਤੁਸੀਂ ਹੈਰਾਨ ਹੋਗੇ ਯਾਰ ਆਹ ਕੀ ਖਾਣ ਲੱਗੇ ਪਏ ਲੋਕ।
ਹੂੰ
ਮੇਰਾ ਮੇਰਾ ਟਾਰਗੇਟ ਆ ਵੀ ਮੈਂ ਮਾਰਕੀਟ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਇੰਟਰੋਡਿਊਸ ਕਰਨੀਆਂ, ਲੋਕਾਂ ਨੂੰ ਕਹਿਣਾ ਚੰਗਾ ਖਾਓ ਤੇ ਚੰਗਾ ਪੀਓ, ਸਿਹਤ ਨਾਲੋਂ ਜ਼ਰੂਰੀ ਹੋਰ ਕੋਈ ਚੀਜ਼ ਨਹੀਂ ਗੀ।
ਸਹੀ ਹੈ ਜੀ।
ਪੈਸੇ ਜੋੜ ਕੇ ਰੱਖ ਜਾਓਗੇ ਆਪਣੇ ਦੂਜਿਆਂ ਬੱਚਿਆਂ ਵਾਸਤੇ ਤੇ ਤੁਹਾਡੀ ਸਿ ਸਿਹਤ ਹੀ ਹੈ ਨਹੀਂ ਤੇ ਪੈਸਿਆਂ ਨੂੰ ਕੀ ਕਰਨਾ।
ਹੂੰ
ਇਸ ਕਰਕੇ ਮੈਂ ਇੱਥੇ ਦੋ ਕਰੋੜ ਲਾਤਾ, ਚਾਰ ਕਰੋੜ ਲਾਤਾ, ਮੈਨੂੰ ਕਰੋੜਾਂ ਕਰਾਉਣਾ ਦਾ ਮੈਨੂੰ ਕੋਈ ਫਿਕਰ ਨਹੀਂ ਹੈ।
ਹੂੰ
ਮਹਾਰਾਜ ਨੇ ਬਹੁਤ ਦਿੱਤਾ, ਆਪਣਾ ਰੋਟੀ ਪਾਣੀ ਚੱਲਦਾ, ਮੈਂ ਤਾਂ ਇੱਥੇ ਇੰਜੋਏ ਕਰਨਾ ਹੈ ਜੀ, ਆਮ ਰਿਲੈਕਸ, ਕੋਈ ਪੈਸੇ ਨਹੀਂ ਕਮਾਉਣਾ ਹੈ।
ਜੀ। ਅੱਛਾ, ਜਿਹੜੇ ਤੁਸੀਂ ਅਹ, ਕੜਕਨਾਥ ਦੇ ਆਂਡੇ ਅ, ਵਗੈਰਾ ਦਿੰਦੇ ਹੋ, ਜਿਹੜੀ ਉਹ ਮੁਰਗੀਆਂ ਦੇ ਮੁਰਗੇ ਨੇ ਤੁਹਾਡੇ, ਉਹਨਾਂ ਨੂੰ ਜਿਹੜੀ ਤੁਹਾਡੀ ਫੀਡ ਹੈ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਨਾ ਵੀ ਲੋਕ ਯੂਰੀਆ ਵਗੈਰਾ ਜਾਂ ਇਹ ਚੀਜ਼ਾਂ ਖਾਈ ਜਾਂਦੇ ਨੇ, ਫਿਰ ਤੁਹਾਡਾ ਕੀ ਫਰਕ ਹੈ ਉਹਨਾਂ ਨਾਲੋਂ, ਕੀ ਪਾਉਂਦੇ ਹੋ ਤੁਸੀਂ?
ਹਾਂਜੀ ਹਾਂਜੀ, ਹਾਂ ਹਾਂ। ਮੈਂ ਮੈਂ ਜੀ ਉਹਨਾਂ ਨੂੰ ਫੀਡ ਪਾਉਣਾ ਦੋ ਦਫਾ। ਇੱਕ ਦਫਾ ਮੈਂ ਮੰਡੀ 'ਚੋਂ ਸਬਜ਼ੀ ਲੈ ਕੇ ਆਉਣਾ, ਫਰੂਟ ਲੈ ਕੇ ਆਉਣਾ।
ਹੂੰ ਹੂੰ
ਫਿਰ ਮੇਰੇ ਕੋਲੇ ਸੁਹੰਜਣਾ ਬੂਟਾ ਹੈਗਾ ਇੱਥੇ, ਅਸੀਂ ਮੁਰਿੰਗਾ ਕਹਿੰਦੇ ਹਾਂ, ਉਹਦੇ ਪੱਤੇ ਪਾਉਣਾ ਮੈਂ।
ਹੂੰ ਹੂੰ ਹੂੰ
ਅਤੇ ਆਉਣ ਵਾਲੇ ਟਾਈਮ 'ਚ ਮੈਂ ਇੱਥੇ ਲਾਇਆ ਸੀਗਾ ਆਪਣਾ ਅਜੋਲਾ ਲਾਇਆ ਸੀਗਾ, ਅਤੇ ਉੱਪਰ ਮੇਰੇ ਬੰਦਿਆਂ ਤੋਂ ਲੁੱਕ ਆਫਟਰ ਨਹੀਂ ਹੋਈ ਅਤੇ ਉਹ ਮਤਲਬ ਉਹ ਫਿਨਿਸ਼ ਹੋ ਗਿਆ।
ਹੂੰ
ਹੁਣ ਮੈਂ ਦੁਬਾਰਾ ਫਿਰ ਅਜੋਲਾ ਲਾਉਣਾ।
ਹੂੰ
ਜਦੋਂ ਮੇਰੇ ਮੇਰੇ ਜਿਹੜੇ ਮੁਰਗੇ ਮੁਰਗੀਆਂ ਅਜੋਲਾ ਖਾਣਗੇ, ਸੁਹੰਜਣਾ ਦੇ ਪੱਤੇ ਖਾਣਗੇ, ਮੰਡੀ ਦੀਆਂ ਸਬਜ਼ੀਆਂ ਅਤੇ ਫਰੂਟ ਖਾਣਗੇ ਅਤੇ ਫਿਰ ਆਪਣਾ ਫੀਡ ਖਾਣਗੇ, ਅਤੇ ਫਿਰ ਵੀ ਉਹਦੇ ਵਰਗਾ ਅੰਡਾ ਜਿਹੜਾ ਉਹ ਕੋਈ ਬੰਦਾ ਨਹੀਂ ਮਾਰਕੀਟ 'ਚ ਤੁਸੀਂ ਕਿਤੋਂ ਲੈ ਸਕਦੇ।
ਹੂੰ ਹੂੰ
ਉਹ 'ਚ ਇੰਨਾ ਸਟਰੋਂਗ ਹੋਏਗਾ ਅੰਡਾ, ਉਹ ਇੰਨਾ ਵਧੀਆ ਹੋਏਗਾ, it it will be full of protein.
ਹੂੰ
ਹੁਣ ਮੇਰੇ ਕੋਲ ਬੰਦੇ ਆਂਡੇ ਲੈ ਕੇ ਜਾਂਦੇ ਆ, ਅਤੇ ਇੱਕ ਇਹਦੇ 'ਚ ਜ਼ਰੂਰੀ ਹੈਗੀ ਆ, ਆਂਡਾ ਜਦੋਂ ਲੈ ਕੇ ਆਂਦਾ ਆਪਾਂ ਅਤੇ ਉਹਨੂੰ ਆਂਡੇ ਨੂੰ ਆਪਾਂ ਧੋਈਦਾ ਨਹੀਂ ਗਾ।
ਹੂੰ
ਜਦੋਂ ਆਪਾਂ ਲਿਆ ਕੇ, ਹੁਣ ਮੈਂ ਪਹਿਲਾਂ ਪਹਿਲਾਂ ਸ਼ੁਰੂ ਦੇ ਵਿੱਚ ਆਂਡੇ ਲਿਆਉਣੇ, ਲਿਆ ਕੇ ਉਹਨਾਂ ਨੂੰ ਟੂਟੀ ਥੱਲੇ ਵਾਸ਼ ਕਰ ਦੇਣੇ ਅਤੇ ਪੈਕ ਕਰਕੇ ਰੱਖ ਦੇਣੇ। ਉਹ ਤੁਸੀਂ ਟਰੇਲ ਗਏ, ਸ਼ਰਮਾ ਤੇਰੇ ਆਂਡੇ ਖਰਾਬ ਆ, ਸਮੈਲ ਆਉਂਦੀ। ਮੈਂ ਕਿਹਾ ਇਹ ਕੀ ਗੱਲ? ਮੈਂ ਫਿਰ ਵੈਟਰਨਰੀ ਡਾਕਟਰ ਨੂੰ ਪੁੱਛਿਆ ਬਈ ਆਹ ਕੀ ਚੱਕਰ ਆ ਬਈ?
ਹੂੰ
ਉਹ ਕਹਿੰਦਾ ਕੀ ਕਰਦਾ? ਮੈਂ ਕਿਹਾ ਜੀ ਆਹ ਕਰਦਾ। ਕਹਿੰਦਾ ਬਸ ਆਹੀ ਤਾਂ ਖੇਡ ਆ, ਆਂਡੇ ਨੂੰ ਧੋਣਾ ਨਹੀਂ ਗਾ।
ਹੂੰ
ਆਂਡੇ ਨੂੰ ਧੋਣਾ ਜਦੋਂ ਤੁਸੀਂ ਬਣਾਉਣਾ ਇਹਨੂੰ, ਉਦੋਂ ਇਹਨੂੰ ਵਾਸ਼ ਕਰ ਲਓ, ਵਾਸ਼ ਕਰਕੇ ਅਤੇ ਪ ਪਲੇਟ ਪਾਓ ਆਪਣਾ ਕੌਲੀ ਦੇ ਵਿੱਚ ਪਾ ਕੇ ਅਤੇ ਉਦੋਂ ਆਂਡਾ ਬਣਾਓ ਇਹਨੂੰ, ਅਤੇ ਸਮੈਲ ਨਹੀਂ ਆਏਗੀ।
ਹੂੰ ਜੀ।
ਹਾਂ, ਇਹ ਇਹ ਤਾਂ ਇਹਦਾ ਇਹ ਆਂਡੇ ਦਾ ਅਤੇ ਜਿਹੜਾ ਮਾਰਕੀਟ 'ਚ ਆਂਡਾ ਵਿਕੀ ਜਾਂਦਾ ਉਹਦਾ ਜ਼ਮੀਨ ਅਸਮਾਨ ਦਾ ਫਰਕ ਹੈ।
ਹੂੰ
ਇਹ ਤਾਂ ਤੁਸੀਂ ਆਂਡਾ ਖਾ ਲਿਆ, ਤੁਸੀਂ ਕਹਿਣਾ ਯਾਰ ਸਮਥਿੰਗ ਕੋਈ ਹੈ ਚੀਜ਼।
ਗੁ- ਗੁਣਾਂ ਦੀ ਗੱਲ ਕਰ ਲਈਏ ਆਪਾਂ ਨਾ, ਅ, ਜਾਂ ਆਪਾਂ ਰੋਗਾਂ ਦੀ ਗੱਲ ਕਰ ਲਈਏ ਤਾਂ ਇਹ ਕਿੱਥੇ ਕਿੱਥੇ ਜ਼ਿਆਦਾ ਇਹਦਾ ਲੱਗਦਾ ਵੀ ਤੁਹਾਨੂੰ ਅਸਰ ਹੁੰਦਾ ਹੈ?
ਇਹ ਇਹ ਜਿਹੜਾ ਜੀ ਜਿਹੜਾ ਮੋਸਟਲੀ ਜਿਹੜਾ ਨਾ ਇਹਨੂੰ, ਕਿਉਂਕਿ ਪੱਚੀ ਰੁਪਏ ਦਾ ਆਂਡਾ, ਜਿਹਨੇ ਆਪਣੀ ਸਿਹਤ ਜਿਹੜੀ ਹੈ ਤਕੜੀ ਕਰਨੀ ਹੈ, ਜਿਵੇਂ ਮੁੰਡੇ ਹੁਣ ਕੁਸ਼ਤੀ ਵਾਲੇ ਭਲਵਾਨ ਹੈ ਜਾਂ ਬਾਡੀ ਬਿਲਡਰ ਵਾਲੇ ਆ, ਵੇਟ ਲਿਫਟਿੰਗ ਵਾਲੇ ਆ, ਉਹ ਆਂਡਾ ਇਹ ਇਹ ਖਾਂਦੇ ਨੇ।
ਮੇਰਾ ਹੁਣ ਜਿੰਮਾਂ ਦੇ ਨਾਲ ਕੰਟੈਕਟ ਹੋ ਰਿਹਾ ਆਪਣਾ, ਸਾਡੇ ਪੰਜਾਹ ਸੱਠ ਜਿੰਮਾਂ ਨੇ ਮੋਗੇ ਸ਼ਹਿਰ 'ਚ, ਅਤੇ ਉਹਨਾਂ ਨੇ ਮੈਨੂੰ welcome ਕੀਤਾ, ਕਿਉਂਕਿ ਮੇਰੇ ਕੋਲੇ ਪੰਜ ਤਰ੍ਹਾਂ ਦੇ ਆਂਡੇ ਆ ਮੇਰੇ ਕੋਲੇ ਇਸ ਟਾਈਮ।
ਹੂੰ
ਅਤੇ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਵੀ ਇਹ ਇਹਨਾਂ 'ਚ ਗੁਣ ਕਿੰਨੇ ਨੇ।
ਹੂੰ
ਹੈਂ, ਆਹ ਜਿਹੜਾ ਕੜਕਨਾਥ ਆਪਾਂ ਅੱਜ ਇੰਟਰੋਡਿਊਸ ਕਰ ਰਹੇ ਹਾਂ, ਆਉਣ ਵਾਲੇ ਟਾਈਮ ਦੇ ਵਿੱਚ ਇਹ ਕੜਕਨਾਥ ਦੀਆਂ ਪੰਜ ਵੈਰਾਈਟੀਆਂ ਨੇ ਕਾਲੇ ਰੰਗ ਦੀਆਂ।
ਹੂੰ ਅੱਛਾ ਜੀ। ਹੂੰ
ਸਾਰਿਆਂ ਨਾਲੋਂ ਉੱਪਰ ਹੈਗਾ ਏਆਮ ਸਿਆਮੀ, ਇੰਡੋਨੇਸ਼ੀਆ ਦਾ ਇਹ।
ਜੀ, ਹੂੰ
ਇਹ ਅਮਰੀਕਾ ਦੇ ਵਿੱਚ ਆਹ ਦੇਖੋ, ਇਹਦਾ ਆਂਡਾ ਜਿਹੜਾ ਪੰਤਾਲੀ ਡਾਲਰ ਦਾ ਵਿਕ ਗਿਆ ਅਮਰੀਕਨ ਦਾ।
ਅੱਛਾ ਜੀ।
ਇਹ ਇਹਦਾ ਜਿਹੜਾ ਛੇ ਤੋਂ ਬਾਰਾਂ ਵੀਕ ਦਾ ਬੱਚਾ ਉਹ ਅੱਠ ਸੌ ਰੁਪਈਏ ਦਾ, ਅੱਠ ਸੌ ਡਾਲਰ ਦਾ ਅਮਰੀਕਨ ਦਾ। ਜਿਹੜਾ ਅਡਲਟ ਹੈ ਉਹ ਬਾਰਾਂ ਸੌ ਡਾਲਰ ਤੋਂ ਲੈ ਕੇ ਤਿੰਨ ਹਜ਼ਾਰ ਡਾਲਰ ਦਾ ਆਮ ਸਿਆਮੀ ਵਿਕ ਗਿਆ ਇਹ ਅਮਰੀਕਨ ਲੋਕ ਖਾਂਦੇ ਆ, ਕਿਉਂਕਿ ਉਹ ਜਿਹੜੇ ਅਮਰੀਕਨ ਆ ਜਾਂ ਕੈਨੇਡੀਅਨ ਆ, ਉਹ ਆਪਣੀ ਸਿਹਤ ਦਾ ਪਹਿਲਾਂ ਖਿਆਲ ਆ।
ਅਮਰੀਕਨ ਦੇ। ਕਿਆ
ਜੇ ਸਿਹਤ ਹੀ ਨਹੀਂ ਠੀਕ ਤਾਂ ਫਿਰ ਪੈਸਿਆਂ ਨੂੰ ਕਮਾਉਣ ਦਾ ਕੀ ਫਾਇਦਾ?
ਨਹੀਂ, ਬਿਲਕੁਲ।
ਇਸ ਕਰਕੇ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ, ਕਿਉਂਕਿ ਜੋ ਵੀ ਹਵਾ ਚੱਲ ਰਹੀ ਆ ਮਾਰਕੀਟ ਦੇ ਵਿੱਚ, ਮੁਰਗੇ ਤਾਂ ਨਹੀਂ ਮੈਂ ਲਿਆ ਸਕਦਾ, ਪਰ ਮੈਂ ਇਹਦੇ ਆਂਡੇ ਲਿਆਉਂਗਾ।
ਹੂੰ
ਆਂਡੇ ਲਿਆ ਕੇ ਆਪਣੀ ਹੈਚਰੀ 'ਚ ਲਾ ਕੇ ਇਹਦੇ ਬੱਚ ਪ੍ਰੋਡਕਟ ਕੱਢਾਂਗਾ, ਸਮਝੇ ਨਹੀਂ, ਜਿਹਦੇ ਨਾਲ ਕਿ ਮੈਂ ਮਾਰਕੀਟ 'ਚ ਇਹ ਆਮ ਸਿਆਮੀ ਜਿਹੜਾ ਮੁਰਗਾ ਪੇਸ਼ ਕਰ ਸਕਾਂ।
ਜੀ, ਅਮਰੀਕਾ ਤੋਂ ਲਿਆਉਣਾ ਹੈ?
ਇਹ ਅਮਰੀਕਾ ਤੋਂ ਲੈ ਕੇ ਆਉਂਗਾ ਜੀ ਮੈਂ।
ਹੂੰ
ਬਸ ਐਨੀ ਕਿਸੇ ਵੀ ਟਾਈਮ ਮੈਂ ਜਾ ਸਕਦਾ, ਕਿਉਂਕਿ ਮੈਂ ਮਹੀਨੇ ਦੋ ਮਹੀਨੇ ਮਹੀਨੇ ਵਾਸਤੇ ਗੇੜਾ ਕੱਢ ਕੇ ਆਉਣਾ, ਕਿਉਂਕਿ ਮੈਂ ਨਾ ਕੁਛ ਟਾਈਮ ਮੈਨੂੰ ਉੱਥੇ ਰਹਿਣਾ ਪੈਂਦਾ ਕਾਨੂੰਨੀ ਤੌਰ 'ਤੇ, ਭਾਵੇਂ ਮੈਂ ਉੱਥੋਂ ਦਾ ਨਾਗਰਿਕ ਹਾਂ, ਸਮਝੇ ਨਹੀਂ, ਕਿਉਂਕਿ ਮੇਰੇ ਕੋਲ ਦੋ ਪਾਸਪੋਰਟ ਨੇ, ਮੈਂ ਕੈਨੇਡੀਅਨ ਵੀ ਹਾਂ, ਮੈਂ ਅਮਰੀਕਨ ਵੀ ਹਾਂ।
ਹੂੰ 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 ਬਿਲਕੁਲ। ਅੱਛਾ, ਇੱਕ ਜਿਵੇਂ ਤੁਸੀਂ ਕਿਹਾ ਸੀਗਾ, ਇਹ ਤੋਂ ਇਲਾਵਾ ਤੁਹਾਡੇ ਕੋਲੇ ਪੰਜ ਤਰ੍ਹਾਂ ਦੀਆਂ ਹੋਰ ਵੈਰਾਈਟੀਆਂ ਨੇ, ਉਹ ਕਿਹੜੀਆਂ ਕਿਹੜੀਆਂ ਨੇ ਜੀ?
ਮੇਰੇ ਕੋਲ ਜੀ ਬਟੇਰਿਆਂ ਦੇ ਆਂਡੇ ਨੇ, ਬੱਤਖਾਂ ਦੇ ਆਂਡੇ ਨੇ, ਚਕੋਰਾਂ ਦੇ ਆਂਡੇ ਨੇ, ਆਰ I R ਦੇ ਆਂਡੇ ਨੇ ਅਤੇ ਬਲੈਕ ਐਸਟਰਲਾਪ ਦੇ ਆਂਡੇ ਨੇ।
ਹੂੰ ਹੂੰ ਹੂੰ
ਹਰ ਇੱਕ ਦੇ ਵਿੱਚ ਗੁਣ ਹੀ ਗੁਣ ਹੀ।
ਹੂੰ
ਆਮ ਜਨਤਾ ਨੂੰ ਨਹੀਂ ਪਤਾ ਗਾ ਵੀ ਇਹ ਆਂਡੇ ਕੀ ਹੈ।
ਹੂੰ
ਹੁਣ ਤੁਸੀਂ ਆਹ YouTube 'ਤੇ ਜਾ ਕੇ ਇੱਕ ਪਟਿਆਲੇ ਤੋਂ ਡਾਕਟਰ ਨੇ, ਮੈਡਮ ਹਰਸ਼ਿੰਦਰ ਕੌਰ, ਕਿ ਇਹੋ ਜਿਹਾ ਨਾਂ ਉਹਨਾਂ ਦਾ, ਹਰਸ਼ਿੰਦਰ ਕੌਰ, ਉਹਨਾਂ ਦੇ ਤੁਸੀਂ ਵੀਡੀਓ ਦੇਖ ਲਓ।
ਹਾਂਜੀ, ਡਾਕਟਰ ਹਰਸ਼ਿੰਦਰ ਕੌਰ ਪਟਿਆਲਾ ਜੀ।
ਉਹਨਾਂ ਦੇ ਹਸਬੈਂਡ ਦਾ ਪਿਛਲੇ ਵੀਕ ਮੈਂ ਵੀਡੀਓ ਦੇਖਿਆ ਦੋਨਾਂ ਦਾ, ਉਹਨਾਂ ਨੇ ਇੰਨੇ ਗੁਣ ਦੱਸੇ ਆਂਡੇ ਦੇ ਵਿੱਚ, ਤੁਸੀਂ ਸੋਚ ਹੀ ਨਹੀਂ ਸਕਦੇ।
ਹੂੰ ਹੂੰ
ਪਹਿਲਾਂ ਮੈਂ ਮੈਂ ਉਹ ਆਂਡੇ ਆਪਣਾ ਆਮਲੇਟ ਬਣਾ ਕੇ ਖਾਂਦਾ ਸੀ। ਜਦੋਂ ਮੈਂ ਉਹ ਵੀਡੀਓ ਦੇਖੀ ਆ ਚਾਰ ਪੰਜ ਦਿਨ ਦਾ, ਉਹ ਕਹਿੰਦੇ ਨਹੀਂ ਬੋਇਲ ਕਰੋ ਇਹਨੂੰ, ਬੋਇਲ ਕਰੋ ਅਤੇ ਉੱਤੇ ਨਮਕ ਮਿਰਚ ਪਾ ਕੇ ਖਾਓ ਇਹਨੂੰ ਕੱਟ ਕੇ।
ਹੂੰ ਹੂੰ
ਅਤੇ ਮੈਂ ਬਈ ਜਾਂ ਫਿਰ ਇਹਦਾ ਹਾਫ ਫਰਾਈ ਕਰੋ ਇਹਨੂੰ, ਤਵੇ ਦੇ ਉੱਤੇ ਘਿਓ ਲਾ ਕੇ ਉਹਦੇ 'ਤੇ ਦੋ ਆਂਡੇ ਪਾ ਦਿਓ, ਉਹਨੂੰ ਹਾਫ ਫਰਾਈ ਕਰੋ, ਉਹ ਖਾਓ, ਉਹਦੇ ਵਿੱਚ ਜ਼ਿਆਦਾ ਗੁਣ ਨੇ। ਇਸ ਕਰਕੇ ਮੈਂ ਬੇਨਤੀ ਕਰਦਾ, ਰਿਕੁਐਸਟ ਕਰਦਾ, ਜਿੰਨੇ ਵੀ ਆਪਣੇ ਆਂਡਾ ਖਾਣ ਦੇ ਸ਼ੌਕੀਨ ਨੇ, ਉਹ ਤੁਸੀਂ ਸਿਆਲ ਦੇ ਵਿੱਚ ਹੋਵੇ, ਗਰਮੀ ਦੇ ਵਿੱਚ ਹੋਵੇ, ਆਂਡਾ ਜ਼ਰੂਰ ਇੱਕ ਆਪਣੇ ਬੱਚੇ ਨੂੰ ਦਿਓ ਜੀ ਸਵੇਰੇ।
ਉਹਦੀ ਹੈਲਥ ਜਿਹੜੀ ਹੈਗੀ ਆ। ਹੁਣ ਮੇਰੇ ਕੋਲੇ ਬੰਦੇ ਆਉਂਦੇ ਆ ਇੱਥੇ, ਉਹ ਮੁਰਝਾਏ ਹੁੰਦੇ ਆ ਬਿਲਕੁਲ, ਸਮਝੇ ਨਹੀਂ?
ਕਿਉਂ?
ਉਹ ਕੋਈ ਕਿਸੇ ਨੂੰ ਸਾਹ ਦੀ ਕਸਰ ਹੈ, ਕਿਸੇ ਨੂੰ ਕੋਈ ਹੋਰ ਕਸਰ ਹੈ। ਆ ਪਿਛਲੇ ਹਫਤੇ ਮੇਰੇ ਕੋਲ ਇੱਕ ਮੀਆਂ ਬੀਬੀ ਆਏ, ਉਹਨਾਂ ਨੂੰ ਕਿਸੇ ਨੇ ਦੱਸਿਆ, ਕਹਿੰਦੇ ਵੀ ਉੱਥੇ ਲੰਡੇ ਕੀ ਫਾਰਮ ਖੁੱਲ੍ਹਿਆ, ਉੱਥੇ ਜਾਓ, ਸ਼ਰਮਾ ਜੀ ਆਏ ਅਮਰੀਕਾ ਤੋਂ, ਕੈਨੇਡਾ ਤੋਂ, ਉਹਨਾਂ ਨਾਲ ਕਰੋ ਜਾ ਕੇ ਗੱਲ। ਉਹ ਇੱਥੇ ਆ ਗਏ ਜੀ, ਕਹਿੰਦੇ ਬਾਊ ਜੀ ਮੇਰਾ ਬੰਦਾ, ਮੇਰਾ ਹਸਬੈਂਡ ਹੈ, ਇਹਨੂੰ ਆਹ ਪ੍ਰੋਬਲਮ ਹੈ, ਵਿਚਾਰਾ ਇਹਦੀ ਛਾਤੀ ਫੜੀ ਪਈ ਹੈ ਅਤੇ ਇਹਦਾ ਆਹ ਆਹ ਦੇਖੋ ਇਹਨਾਂ ਦੀ ਹਾਲਤ ਕੀ ਹੈ। ਮੈਂ ਕਿਹਾ ਵੀ ਮੈਂ ਕੋਈ ਡਾਕਟਰ ਤਾਂ ਨਹੀਂ ਗਾ, ਪਰ ਮੈਨੂੰ ਤੁਹਾਨੂੰ ਮੈਂ ਮੇਰੇ ਕੋਲੋਂ ਤੁਸੀਂ ਬਾਰਾਂ ਅੰਡੇ ਲੈ ਜਾਓ ਕੜਕ ਸੌਰੀ ਬਟੇਰਿਆਂ ਦੇ, ਅਤੇ ਚਾਰ ਜਾ ਕੇ ਆਂਡੇ ਹੁਣ ਉਬਾਲ ਕੇ ਖਵਾ ਦਿਓ ਜਾਂ ਉਹਦਾ ਆਮਲੇਟ ਬਣਾ ਕੇ ਖਵਾ ਦਿਓ।
ਹੂੰ
ਚਾਰ ਮੈਂ ਕਿਹਾ ਦੁਪਹਿਰੇ ਖਵਾ ਦਿਓ, ਚਾਰ ਰਾਤ ਨੂੰ ਖਵਾ ਦਿਓ, ਅਤੇ ਕੱਲ੍ਹ ਨੂੰ ਦੱਸਿਓ ਵੀ ਕੀ ਹਾਲ ਹੈ।
ਹੂੰ ਹੂੰ
ਉਹ ਮੈਂ ਉਹਨਾਂ ਨੇ ਬਾਰਾਂ ਨਾਲ ਮੇਰੇ ਕੋਲ ਬੱਤਖ ਦਾ ਆਂਡਾ ਲੈ ਕੇ ਗਏ, ਸਮਝੇ ਨਹੀਂ? ਤੀਹ ਡਾਲਰ ਤੀਹ ਰੁਪਏ ਮੈਂ ਉਹਨੂੰ ਬੱਤਖ ਦੇ ਆਂਡੇ ਦੇ ਚਾਰਜ ਕੀਤੇ ਅਤੇ ਬਾਰਾਂ ਰੁਪਏ ਦੇ ਹਿਸਾਬ ਨਾਲ ਇਹਨਾਂ ਨੂੰ ਮੈਂ ਇਹਦੇ ਚਾਰਜ ਕੀਤੇ, ਸਮਝੇ ਨਹੀਂ? ਉਹ ਉਹ ਇੰਨੇ 'ਚ ਖੁਸ਼। ਉਹ ਮਹਾਰਾਜ ਬੰਦਾ ਦੋ ਦਿਨਾਂ ਬਾਅਦ ਆਇਆ, ਉਹਦੇ ਮੂੰਹ 'ਤੇ ਲਾਲੀ, ਹੈਂ, ਖੁਸ਼ ਪੂਰਾ।
ਹੂੰ
ਕਹਿੰਦਾ ਸ਼ਰਮਾ ਸਾਹਿਬ ਮੈਨੂੰ ਆਹ ਦਿਓ, ਟਰੇ ਦਿਓ ਕਰਾਂ, ਤੇਰੇ ਆਂਡਿਆਂ ਨੇ ਤਾਂ ਮੈਨੂੰ ਭਾਈ ਖੜਾ ਕਰਤਾ ਹੈਂ।
ਹੂੰ ਹਾਂ
ਉਹ ਮੇਰੇ ਕੋਲ ਆਪਣਾ ਆਪਣਾ ਆਂਡਿਆਂ ਦੀ ਟਰੇ ਲੈ ਕੇ ਗਿਆ, ਆਪਣੇ ਬਟੇਰਿਆਂ ਦੇ ਆਂਡਿਆਂ ਦੀ। ਇਸ ਤਰ੍ਹਾਂ ਹੀ ਆਪਣਾ ਬੱਤਖਾਂ ਦੇ ਆਂਡੇ ਆ, ਚਕੋਰਾਂ ਦੇ ਆਂਡੇ ਆ, ਹਰ ਚੀਜ਼ ਦੇ ਵਿੱਚ ਗੁਣ ਗੁਣ ਹੈ।
ਹੂੰ ਗੁਣ ਗੁਣ ਬਿਲਕੁਲ।
ਹਾਂ, ਇਹ ਜਿਹੜੇ ਆਂਡੇ ਆ ਨਾ ਜੀ, ਇਹ ਮੇਲ ਅਤੇ ਫੀਮੇਲ ਦੇ ਮੇਲ ਦੇ ਨਾਲ ਬਣੇ ਵੀ ਆ।
ਹੂੰ
ਪਲੱਸ ਇਹਨੂੰ ਜਿਹੜੀ ਫੀਡ ਪਾਈ ਜਾਂਦੀ ਨਾ, ਫੀਡ ਬਹੁਤ ਅਸਰ ਕਰਦੀ ਹੈ। ਹੁਣ ਆਪਾਂ ਆਪਦੇ ਬੱਚੇ ਨੂੰ ਪਹਿਲਵਾਨ ਬਣਾਉਣਾ ਤਾਂ ਉਹਨੂੰ ਫਿਰ ਪੀਪਾ ਘਿਓ ਦਾ ਖੋਲ੍ਹਣਾ ਪੈਣਾ।
ਹੂੰ
ਇਹ ਨਹੀਂ ਉਹਨੂੰ ਕਹਿਣਾ ਵੀ ਇੰਨਾ ਕੁ ਖਾ, ਤਕੜਾ ਕਰਨਾ ਤਾਂ।
ਤੁਹਾਡੀ ਉਮਰ ਕਿੰਨੀ ਹੋ ਗਈ?
ਮੈਂ ਚੁਹੱਤਰ ਚੁਹੱਤਰਵਾਂ ਸਾਲ ਚੜ੍ਹ ਗਿਆ ਜੀ, ਸੈਵਨਟੀ ਫੋਰ ਚੜ੍ਹ ਗਿਆ, ਅਤੇ ਪਰ ਮੈਂ ਆਪਣੀ ਜ਼ਿੰਦਗੀ ਤੋਂ ਬਹੁਤ ਖੁਸ਼ ਹਾਂ ਅਤੇ ਤੁਸੀਂ ਸੋਚ ਨਹੀਂ ਸਕਦੇ।
ਅੱਛਾ ਜੀ।
I am too relax here, ਕਿਉਂਕਿ ਮੈਂ ਬਾਹਰ ਫਾਰਮ 'ਤੇ ਬੈਠਾ, ਮੇਰੇ ਕੋਲ ਡੇਲੀ ਇੰਨੇ ਕੁ ਬੰਦੇ ਆਉਂਦੇ ਆ, ਤੁਸੀਂ ਸੋਚ ਹੀ ਨਹੀਂ ਸਕਦੇ।
ਹੂੰ ਜੋ ਸੋਚ ਕੇ ਤੁਸੀਂ ਦੋ ਕਰੋੜ ਰੁਪਏ ਇੱਥੇ ਲਾਇਆ ਹੈ, ਉਸ ਮੁਤਾਬਕ ਲੋਕਾਂ ਦਾ ਰਿਸਪੌਂਸ ਹੈਗਾ?
ਹਾਂ, ਮੈਂ ਕਹਿੰਦਾ ਜੀ ਜਿਹੜਾ ਬੰਦਾ ਇੱਕ ਇੱਥੇ ਅੱਡੇ 'ਤੇ ਆ ਗਿਆ ਨਾ, ਉਹ ਉਹ ਲਵੇ ਨਾ ਲਵੇ, ਜਿਹੜੀ ਮੇਰੀ ਬੋਲੀ ਆ ਉਹਨਾਂ ਨਾਲ ਗੱਲ ਕਰਨ ਦਾ ਵੀ ਬੈਠੋ ਜੀ।
ਹੂੰ
ਮਾਰਕੀਟ ਦੇ ਵਿੱਚ ਨਾ ਧਰਮ ਜੀ, ਲੋਕਾਂ ਨੂੰ ਸੇਲਜ਼ਮੈਨਸ਼ਿਪ ਜਿਹੜੀ ਕਰਨੀ ਹੈ ਨਾ, ਉਹ ਨਹੀਂ ਆਉਂਦੀ ਗੀ, ਡੀਲਿੰਗ ਨਹੀਂ ਕਰਨੀ ਆਉਂਦੀ, ਭਾਵੇਂ ਜਿੱਡੇ ਮਰਜ਼ੀ ਵੱਡੇ ਹੋਣ।
ਹੂੰ ਡੀਲਿੰਗ ਨਹੀਂ। ਹੂੰ
ਆ ਮੋਗੇ, ਮੈਨੂੰ ਕੈਨੇਡਾ 'ਚ ਮੋਗੇ ਵਾਲਾ ਕਹਿੰਦੇ ਸੀਗੇ, ਐਸ ਅੱਡੇ 'ਤੇ ਜਿਹੜਾ ਬੰਦਾ ਵੜੂ ਨਾ, ਮੈਂ ਉੱਠ ਕੇ ਜਾ ਕੇ ਕਹੂੰ ਸਰਦਾਰ ਜੀ ਆਓ, ਬਾਊ ਜੀ ਆਓ, ਕੀ ਸੇਵਾ ਕਰਾਂ, ਇੱਥੇ ਬੈਠੋ, ਪਾਣੀ ਪੀਣਾ, ਚਾਹ ਪੀਣਾ, ਠੰਡਾ ਪੀਣਾ।
ਹੂੰ ਹੂੰ
ਉਹ ਲਵੇ ਨਾ ਲਵੇ, ਉਹ ਇੰਨੇ 'ਚ ਹੀ ਖੁਸ਼ ਹੋ ਜਾਂਦਾ, ਯਾਰ ਸਾਨੂੰ ਕਿਸੇ ਨੇ ਜੀ ਆਇਆਂ ਕਿਹਾ।
ਹੂੰ ਹੂੰ ਹੂੰ
ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦਿੰਦਾ।
ਹੂੰ
ਇੱਕ ਪੰਜਾਬ ਦੇ ਵਿੱਚ, ਮੈਂ ਨਾਂ ਨਹੀਂ ਲੈਣਾ ਹੈਗਾ, ਮੁੰਡਿਆਂ ਦਾ ਕੰਮ ਹੈ, ਅਤੇ ਉਹਨਾਂ ਕੋਲੇ ਮੈਂ ਗਿਆ ਜੀ ਦੋ ਸਾਲ ਪਹਿਲਾਂ, ਅਤੇ ਮੈਂ ਜਾ ਕੇ ਇੱਕ ਪਾਸੇ, ਮੇਰੇ ਨਾਲ ਮੇਰਾ ਡਰਾਈਵਰ ਅਤੇ ਇੱਕ ਬੰਦਾ ਹੋਰ, ਤਿੰਨੇ ਜਾਣੇ ਖੜ੍ਹ ਗਏ ਆ, ਅਤੇ ਉਹਦੇ ਉਹ ਬੰਦੇ ਨੇ ਸਾਡੇ ਵੱਲ ਦੇਖਿਆ ਹੀ ਨਹੀਂ ਬੰਦੇ ਨੇ।
ਹੂੰ ਹੂੰ ਹੂੰ
ਅਸੀਂ ਦਸ ਤੋਂ ਪੰਦਰਾਂ ਮਿੰਟ ਖੜ੍ਹੇ ਰਹੇ। ਮੈਂ ਫਿਰ ਨਾਲ ਦੇ ਨੂੰ ਇਸ਼ਾਰਾ ਕੀਤਾ, ਮੈਂ ਕਿਹਾ ਇਉਂ ਕਰੀਏ ਵੀ ਚੱਲੀਏ। ਉਹ ਕਹਿੰਦਾ ਚੱਲ। ਉਹਨੇ ਦੇਖਿਆ ਵੀ ਇਹ ਤਾਂ ਤੁਰਨ ਲੱਗੇ, ਕਹਿੰਦਾ ਦੱਸੋ ਜੀ। ਮੈਂ ਕਿਹਾ ਜੀ ਤੁਹਾਡਾ ਫਾਰਮ ਦੇਖ ਲਈਏ? ਕਹਿੰਦਾ ਦੇਖੋ ਜੀ। ਉਹ ਬੰਦੇ ਕੋਲੇ ਪੰਦਰਾਂ ਸੌ ਦੋ ਹਜ਼ਾਰ ਬਲੈਕ ਐਸਟਰੋਲਾ ਪਾਇਆ ਸੀ, ਠੀਕ ਆ। ਉਹ ਇੱਥੇ ਟੂਬ YouTube 'ਤੇ ਬੜੀਆਂ ਬੜੀਆਂ ਮੂਵੀਆਂ ਪਾਉਂਦੇ ਨੇ, ਸਮਝਿਆ, ਅਸੀਂ ਆਏ ਹਾਂ ਫਲਾਨਾ, ਅਸੀਂ ਕੈਨੇਡਾ ਨੂੰ ਲੱਤ ਮਾਰਤੀ।
ਹੂੰ
ਉਹ ਕੈਨੇਡਾ ਨੂੰ ਜੇ ਕਹਿੰਦੇ ਨਾ ਅੰਗੂਰ ਨਹੀਂ ਖਾ ਉਤੋਂ ਫੜੇ ਲਾਏ ਗਏ ਅਤੇ ਮੂੰਹ ਥੋੜੀ ਕੀ ਕਹਿੰਦੇ, ਖੂਹ ਤੋੜੀ।
ਹੂੰ ਹਾਂ, ਥੂ ਕੌੜੀ। ਥੂ ਕੌੜੀ।
ਉਹ ਕੈਨੇਡਾ ਨੇ ਤੁਹਾਨੂੰ ਵੀਜ਼ਾ ਨਹੀਂ ਦਿੱਤਾ ਹੈਂ, ਅਤੇ ਤੁਸੀਂ ਕਹਿੰਦੇ ਅਸੀਂ ਕੈਨੇਡਾ ਦਾ ਵੀਜ਼ਾ ਛੱਡਤਾ। ਲੋਕ ਤਾਂ ਤਰਸਦੇ ਫਿਰਦੇ। ਇੱਥੇ ਮੇਰੇ ਕੋਲ ਦਸ ਬੰਦੇ ਡੇਲੀ ਬੈਠੇ ਹੁੰਦੇ, ਸ਼ਰਮਾ ਜੀ ਸਾਡਾ ਮੁੰਡਾ ਚੜਾਓ ਕੈਨੇਡਾ ਨੂੰ। ਮੈਂ ਕਿਹਾ ਭਰਾਵਾ ਮੈਂ ਏਜੰਟ ਨਹੀਂ ਗਾ, ਮੈਂ ਤੁਹਾਡੇ ਬਾਰਾਂ ਪੜ੍ਹੇ ਨੂੰ ਨਹੀਂ ਭੇਜ ਸਕਦਾ ਗਾ। ਤੁਸੀਂ ਮੁੰਡੇ ਨੂੰ ਕੋਈ ਡਿਗਰੀ ਕਰਾਓ, ਕੋਈ ਡਿਗਰੀ ਕਰਾਓ ਅਤੇ ਉਹਦੇ ਨਾਲ ਇਹ ਪ੍ਰੋਫੈਸ਼ਨਲ ਬਣ ਕੇ ਜਾਵੇ, ਹੈਂ। ਅਤੇ ਅਤੇ ਇਸ ਕਰਕੇ ਮਤਲਬ ਮੈਂ ਕੋਈ ਬੰਦਿਆਂ ਨੂੰ ਲਾਹੌਰ ਨਹੀਂ ਦਿਖਾਉਂਦਾ ਗਾ, ਝੂਠ ਨਹੀਂ ਮਾਰਦਾ ਜੀ।
ਬਿਲਕੁਲ।
ਪਹਿਲਾਂ ਤਾਂ ਮੈਂ ਸੱਚੀ ਗੱਲ ਕਰੂੰਗਾ, ਮੂੰਹ 'ਤੇ ਕਰੂੰ ਠੋਕ ਕੇ।
ਹੂੰ
ਮੈਨੂੰ ਉਹਨਾਂ ਮੁਲਕਾਂ ਨੇ ਇਹੀ ਚੀਜ਼ ਦਿੱਤੇ, ਸੱਚ ਬੋਲਣਾ, ਕਿਸੇ ਨਾਲ ਧੋਖਾ ਨਹੀਂ ਕਰਨਾ।
ਜੀ ਜੀ।
ਇਸ ਕਰਕੇ ਜੇ ਮੈਂ ਤਾਂ ਆਪਦੀ ਜ਼ਿੰਦਗੀ ਤੋਂ ਇੰਨਾ ਖੁਸ਼ ਹਾਂ, ਮੈਨੂੰ ਲੱਗਦਾ ਵੀ ਮੇਰੀ ਵੀ ਮੈਂ ਰੱਬ ਪਤਾ ਨਹੀਂ ਮੇਰਾ ਅਗਲਾ ਸੁਆਹ ਆਉਣਾ ਸਵਾਸ ਆਉਣਾ ਕਿ ਨਹੀਂ, ਪਰ ਮੈਨੂੰ ਐਂ ਲੱਗਦਾ ਵੀ ਮੈਂ ਸੌ ਸਾਲ ਕੱਟੂੰਗਾ ਘੱਟੋ ਘੱਟ।
ਅੱਛਾ, ਇੱਕ ਗੱਲ ਹੈਗੀ ਹੈ, ਜਿਵੇਂ ਤੁਸੀਂ ਕਹਿੰਦੇ ਵੀ ਜਦੋਂ ਕੋਈ ਬੰਦਾ ਆਉਂਦਾ ਉਹਨੂੰ ਡੀਲ ਕਰਨਾ ਨਾ, ਪਿਆਰ ਨਾਲ ਬੋਲਣਾ, ਆਓ ਜੀ ਬੈਠੋ ਜੀ, ਫਿਰ ਉਹ ਸੋਚਦੇ ਤਾਂ ਨਹੀਂ ਵੀ ਮ- ਮਿੱਠੇ ਬੜੇ ਨੇ, ਆਂਡਾ ਪੱਚੀ ਦਾ ਲਾਉਂਦੇ?
ਉਹ ਨਹੀਂ ਨਹੀਂ ਨਹੀਂ, ਮਿੱਠੇ ਮਿੱਟ ਮੇਰੇ ਸਮਾਨ ਲਵੇ ਨਾ ਲਵੇ ਵੱਖਰੀ ਹੈ, ਜਿਹੜਾ ਹਾਲ ਚਾਲ ਪੁੱਛਣਾ ਉਹ ਵੱਖਰਾ ਯਾਰ।
ਹਾਂ, ਉਹ ਗੱਲ ਵੱਖਰੀ ਹੈ। ਹਾਂ, ਉਹ ਵੱਖਰਾ ਹੈ। ਹੂੰ ਬਿਲਕੁਲ।
ਪਤਾ ਨਹੀਂ ਰੱਬ ਕਿਹੜੇ ਰੂਪ 'ਚ ਤੁਹਾਡੇ ਅੱਡੇ 'ਤੇ ਆਉਂਦਾ ਯਾਰ, ਰੱਬ ਤੁਹਾਡੇ ਕਿਹੜੇ ਰੂਪ 'ਚ ਆਉਂਦਾ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਨਾਲੇ ਮੈਂ ਦੁਨੀਆ ਦੇ ਵਿੱਚ ਇਹੋ ਜਿਹੇ ਚਾਰ ਅੱਡੇ ਖੜ੍ਹੇ ਕੀਤੇ ਆ।
ਹੂੰ ਹੂੰ
ਟੋਰਾਂਟੋ ਖੜ੍ਹਾ ਕੀਤਾ, California, New York, New Jersey. ਆਹ ਜੰਗਲ ਬੀਆਬਾਨ ਸੀਗਾ, ਇੱਥੇ ਬਾਬਿਆਂ ਦਾ ਘਰ ਸੀਗਾ।
ਹੂੰ
ਜਦੋਂ ਨੂੰ ਸਫਾਈ ਕਰਨੀ ਉਦੋਂ ਹੀ ਬਾਬੇ ਫਿਰਦੇ ਆ।
ਹੂੰ
ਉਹ ਹੌਲੀ ਹੌਲੀ ਮੈਂ ਮੱਥਾ ਟੇਕਿਆ, ਮੈਂ ਪੰਡਤ ਆਦਮੀ ਆ, ਮੈਂ ਤੁਹਾਨੂੰ ਮਾਰਨਾ ਨਹੀਂ ਗਾ, ਮੈਨੂੰ ਬੈਠਣ ਦੀ ਜਗ੍ਹਾ ਦਿਓ ਬਾਬਿਓ।
ਹੂੰ
ਬਸ ਫਿਰ ਹੌਲੀ ਹੌਲੀ ਸਾਫ਼ ਕਰਦੇ ਕਰਦੇ, ਇਹਨੂੰ ਸਾਫ਼ ਕਰਨ ਦੇ ਉੱਤੇ ਹੀ ਛੇ ਮਹੀਨੇ ਤੋਂ ਉੱਪਰ ਟਾਈਮ ਲੱਗ ਗਿਆ, ਸਮਝ ਨਹੀਂ।
ਹੂੰ ਹੂੰ ਜੀ।
ਇਸ ਕਰਕੇ ਧਰਮ ਜੀ ਮੈਂ ਚਾਹੁੰਦਾ ਕਿ ਮੇਰੇ ਹਰ ਪਿੰਡ ਦੇ ਵਿੱਚ ਹੀ ਇਹੋ ਜਿਹਾ ਪੋਲਟਰੀ ਫਾਰਮ ਖੁੱਲ੍ਹਾ ਹੋਵੇ। ਮੈਂ ਤਾਂ ਇਹ ਚਾਹੁੰਦਾ ਵੀ ਲੋਕ ਰੱਜ ਕੇ ਰੋਟੀ ਖਾਣ। ਹੈਂ, ਚਾਰ ਸੌ ਪੰਜ ਸੌ ਹੁਣ ਮੇਰੇ ਕੋਲ ਬੰਦੇ ਉੱਠ ਕੇ ਗਏ ਆ, ਉਹ ਕਹਿੰਦੇ ਦਸ ਮੁਰਗੀਆਂ ਚਾਹੀਦੀਆਂ ਸਾਨੂੰ, ਉਹ ਪੰਜ। ਮੈਂ ਕਿਹਾ ਦਸਾਂ ਦਾ ਕੀ ਲੈਣਾ ਯਾਰ, ਹੈਂ, ਤੁਸੀਂ ਜ਼ਿਮੀਂਦਾਰ ਬੰਦੇ ਹੋ ਜਾਂ ਜੋ ਵੀ ਹੈ ਤੁਸੀਂ, ਮੈਂ ਕਿਹਾ ਪੋਲਟਰੀ ਫਾਰਮ ਖੋਲ੍ਹੋ ਯਾਰ ਇੱਕ ਕੁਆਲਿਟੀ ਦਾ, ਆਂਡੇ ਪੈਦਾ ਕਰੋ, ਛੇ ਮਹੀਨਿਆਂ 'ਚ ਇਹ ਤੁਹਾਨੂੰ ਇਨਕਮ ਦੇਣ ਲੱਗ ਜਾਂਦੇ, ਸਿਕਸ ਮੰਥਸ।
ਬਿਲਕੁਲ ਬਿਲਕੁਲ ਜੀ। ਸੋ ਇੱਕ ਵਾਰੀ ਤੁਸੀਂ ਸ਼ਰਮਾ ਜੀ ਆਪਣਾ ਨੰਬਰ ਵੀ ਬੋਲ ਦਿਓ, ਅਸੀਂ ਸਕਰੀਨ ਤੇ ਵੀ ਲਾ ਦੇਵਾਂਗੇ, ਕਿਉਂਕਿ ਕਈਆਂ ਨੇ ਹੁੰਦਾ ਵੀ ਮਨ ਦੇ ਵਿੱਚ ਚਲੋ ਵੀ ਆਪਾਂ ਵੀ ਯਾਰ ਸਪੈਸ਼ਲੀ ਕੋਈ ਇਦਾਂ ਦਾ ਫਾਰਮ ਬਣਾ ਲਈਏ।
ਹਾਂ, ਯੈਸ ਯੈਸ।
ਹਾਂਜੀ।
ਧਰਮ ਜੀ, ਮੈਂ ਚਾਰ ਫਾਰਮ ਘੁਲਾ ਚੁੱਕਾ ਮੇਰੇ ਕੋਲ ਐਡਵਾਈਸ ਲੈ ਕੇ। ਇੱਕ ਜੈਂਟਲਮੈਨ ਮੇਰੇ ਕੋਲ ਪਿਛਲੇ ਹਫਤੇ ਆਇਆ, ਉਹ ਆਪਣਾ ਮਾਸਟਰ ਜੀ ਨੇ, ਉਹ ਉਹ ਕਹਿੰਦੇ, ਸ਼ਰਮਾ ਜੀ, ਤੁਹਾਡੀ ਸਲਾਹ ਦੇ ਨਾਲ ਮੈਂ ਸੂਰਾਂ ਦਾ ਫਾਰਮ ਖੋਲ੍ਹਤਾ। ਮੈਂ ਕਿਹਾ ਵੀ ਬਹੁਤ ਖੁਸ਼ੀ ਵਾਲੀ ਗੱਲ ਹੈ। ਮੁੰਡੇ ਮੈਂ ਕਿਹਾ ਲਿਆ ਵੀ ਅੰਦਰੋਂ ਲੱਡੂ ਲਿਆ ਕਰਾਂ ਕੱਢ ਕੇ, ਲੱਡੂ ਖਵਾ ਬੰਦੇ ਨੂੰ। ਸੂਰਾਂ ਦਾ ਫਾਰਮ, ਇੱਕ ਨੇ ਬੱਕਰੀਆਂ ਦਾ ਫਾਰਮ ਅਤੇ ਬਾਕੀ ਦੋ ਨੇ ਆ ਮੁਰਗੀਆਂ ਦੇ ਫਾਰਮ।
ਹੂੰ
ਮੈਂ ਤਾਂ ਚਾਹੁੰਦਾ ਵੀ ਘਰ ਘਰ ਦੇ ਵਿੱਚ ਬੰਦੇ ਚਾਰ ਚਾਰ ਸੌ, ਪੰਜ ਪੰਜ ਸੌ ਬੱਚਾ ਰੱਖਿਆ ਹੋਵੇ, ਹੱਥ ਨੂੰ ਸੌ ਸੌ, ਦੋ ਦੋ ਸੌ ਆਂਡਾ ਵੇਚਦੇ ਹੋਣ, ਹੱਥ ਨੂੰ ਇਨਕਮ ਹੋਵੇ ਉਹਨਾਂ ਦੀ।
ਹੂੰ ਨੰਬਰ ਬੋਲ ਦਿਓ ਜੀ ਆਪਣਾ।
ਸਮਝੇ ਨਹੀਂ? ਮੈਂ ਮੇਰੇ ਮੇਰਾ ਨੰਬਰ ਆ ਜੀ ਇਸ ਟਾਈਮ ਆਪਣਾ ਸਤਾਨਵੇਂ ਅੱਠ ਸੌ nine seven eight hundred one eleven seventy five.
ਹਾਂਜੀ ਜੀ।
ਇੱਕ ਨੰਬਰ ਹੋਰ ਆ ਮੇਰਾ ਅਠਾਨਵੇਂ ਸੱਤ ਸੌ ਇਕਹੱਤਰ ਬੱਤੀ ਸੱਤ ਇਕੱਤੀ ਅਤੇ ਅਠਾਨਵੇਂ ਸੱਤ ਸੌ ਇਕਹੱਤਰ ਬੱਤੀ ਸੱਤ ਇਕੱਤੀ ਅਤੇ nine seven eight zero zero one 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 seventy five.
ਹਾਂਜੀ ਜੀ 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 ਜੀ
ਅਤੇ ਮੈਨੂੰ ਤੁਸੀਂ ਸਵੇਰੇ ਅੱਠ ਵਜੇ ਤੋਂ ਲੈ ਕੇ ਛੇ ਵਜੇ ਤੱਕ ਮੈਂ ਅੱਡਾ ਖੁੱਲ੍ਹਾ ਹੁੰਦਾ, ਅਤੇ ਫਿਰ ਕਈ ਵਾਰੀ ਮੈਂ ਰਾਤ ਨੂੰ ਅੱਠ ਨੌ ਵਜੇ ਵੀ ਦਰਵਾਜ਼ਾ ਖੋਲ੍ਹ ਕੇ ਬੰਦਿਆਂ ਨੂੰ ਆਂਡੇ ਦੇ ਦਿੰਦਾ।
ਹੂੰ
ਅਤੇ ਇਸ ਕਰਕੇ ਐਨੀ ਟਾਈਮ ਤੋਂ ਕੋਈ ਤੁਹਾਨੂੰ ਹੈਲਪ ਦੀ ਲੋੜ ਹੈ, ਮੈਂ ਇੱਥੇ ਬੈਠਾ, ਇਸੇ ਸੇਵਾ ਵਾਸਤੇ ਬੈਠਾ।
ਜੀ ਜੀ
ਅਤੇ ਮੈਂ ਇੱਥੇ ਮਤਲਬ ਚਾਹੁੰਦਾ ਕਿ ਵਧੀਆ ਲੋਕ ਵਧੀਆ ਤੋਂ ਵਧੀਆ ਖਾਣ ਅਤੇ ਵਧੀਆ ਤੋਂ ਵਧੀਆ ਪੀਣ।
ਹੂੰ ਜੀ
ਜੇ ਤੁਸੀਂ ਸ਼ਾਕਾਹਾਰੀ ਹੋ ਜੋ ਵੀ ਹੈਗਾ ਜਾਂ ਮਾਸਾਹਾਰੀ ਜੋ ਵੀ ਆ, ਇਹ ਆਂਡਾ ਇੱਕ ਜ਼ਰੂਰੀ ਆ।
ਹੂੰ
ਇੱਕ ਆਂਡਾ ਜ਼ਰੂਰ ਸਵੇਰੇ ਖਾਓ, ਬੱਚੇ ਨੂੰ ਖਵਾਓ, ਸਮਝੇ ਨਹੀਂ?
ਜੀ ਬਿਲਕੁਲ।
ਇਹ 'ਚ ਇੰਨੀ ਇੰਨੇ ਐਨਰਜੀ, ਇਹ 'ਚ ਇੰਨੇ ਵਿਟਾਮਿਨ ਨੇ। ਤੁਸੀਂ ਉਹ ਮੈਡਮ ਪਟਿਆਲੇ ਤੋਂ ਡਾਕਟਰ ਹਰਸ਼ ਕੌਰ ਜੀ, ਉਹਨਾਂ ਦੀ ਤੁਸੀਂ ਵੀਡੀਓ ਆਂਡਿਆਂ 'ਤੇ ਦੇਖੋ, ਸੁਣੋ, ਤੇ ਫਿਰ ਤੁਹਾਨੂੰ ਪਤਾ ਲੱਗੂ ਵੀ ਆਂਡੇ ਹੈ ਕੀ ਚੀਜ਼ ਹੈ।
ਹਰਸ਼ਿੰਦਰ ਕੌਰ ਜੀ। ਜੀ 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 ਬਿਲਕੁਲ।
ਪਲੱਸ ਇਹ ਆਂਡੇ ਜਿਹੜੇ ਨੇ ਜੀ, ਇਹ ਮੇਲ ਅਤੇ ਫੀਮੇਲ ਦੇ ਮੈਚ ਨਾਲ ਹੁੰਦੇ ਆ।
ਹੂੰ
ਇਹ ਕੋਈ ਮਸ਼ੀਨੀ ਨਹੀਂ ਗੇ ਜਿਹੜੇ ਮਸ਼ੀਨ ਨਾਲ ਬਣੇ ਹੋਏ।
ਹੂੰ ਹੂੰ
ਜਿਹੜੇ ਮਾਰਕੀਟ 'ਚ ਆਂਡਾ ਵਿਕ ਰਿਹਾ ਹੈਗਾ, ਉਹ ਮਸ਼ੀਨੀ ਆਂਡਾ।
ਇਹ ਕੁਦਰਤੀ ਤਰੀਕੇ ਆਈ ਇਹ।
ਇਹ ਨੇਚਰ ਹੈ ਯਾਰ, ਇਹ ਕੁਦਰਤੀ ਆ ਇਹ।
ਹੂੰ ਬਿਲਕੁਲ ਬਿਲਕੁਲ।
ਇਹਦੇ ਵਿੱਚ ਇਹ ਫੀਡ ਤੇ ਨਹੀਂ ਗੇ।
ਹੂੰ ਹੂੰ
ਉਹ ਉਹ ਆਂਡੇ ਤਾਂ ਕੋਈ ਮੁਰਗੇ ਮੁਰਗੀ ਦਾ ਮੇਲ ਨਹੀਂ ਗਾ, ਨਾ ਉਹਨਾਂ ਨੂੰ ਪਿਓ ਦਾ ਪਤਾ, ਨਾ ਉਹਨਾਂ ਨੂੰ ਮਾਂ ਦਾ ਪਤਾ, ਸਮਝੇ ਨਹੀਂ?
ਹੂੰ ਜੀ ਬਿਲਕੁਲ ਬਿਲਕੁਲ।
ਕੋਈ ਪਤਾ ਨਹੀਂ ਵੀ ਕਿ ਕੀ ਆ ਉਹਦਾ। ਉੱਤੋਂ ਆਂਡਾ ਡਿੱਗੀ ਜਾਂਦਾ, ਉਹ ਮਾਰਕੀਟ ਦੇ ਹੀ ਜਾਂਦੇ ਆ।
ਹੂੰ
ਅਤੇ ਲੋ ਲੋਕ ਕੀ ਕਰਦੇ ਆ ਆਂਡੇ ਵੇਚਣ ਵਾਲੇ, ਉਹ ਇਹਨੂੰ ਆਂਡੇ ਨੂੰ ਚੱਕਦੇ ਚਿੱਟੇ ਰੰਗ ਰੰਗ ਵਾਲੇ ਨੂੰ, ਜਿਹੜਾ ਉੱਥੋਂ ਆਉਂਦਾ ਮਸ਼ੀਨੀ ਆਂਡਾ, ਉਹਨੂੰ ਚਾਹ ਪੱਤੀ ਦਾ ਚਾਹ ਉਬਾਲ ਲੈਂਦੇ ਆ, ਉਹ 'ਚੋਂ ਭਿਉਂ ਕੇ ਅਤੇ ਐਂ ਰੱਖ ਦਿੰਦੇ ਆ, ਉਹਦਾ ਰੰਗ ਚੇਂਜ ਹੋ ਜਾਂਦਾ, ਚਾਹ ਪੱਤੀ ਦਾ ਰੰਗ ਚ ਬਰਾਊਨ ਹੋ ਜਾਂਦਾ।
ਹੂੰ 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 ਹੂੰ
ਉਹ ਤੁਹਾਨੂੰ ਦੇਸੀ ਆਂਡਾ ਕਹਿ ਕੇ ਵੇਚਦੇ ਆ, ਕਿ ਤੁਹਾਨੂੰ ਪਤਾ ਨਹੀਂ ਗਾ।
ਹੂੰ ਬਿਲਕੁਲ
ਇਸ ਕਰਕੇ ਤੁਸੀਂ ਓਰੀਜਨਲ ਔਰਗੈਨਿਕ ਆਂਡੇ ਖਾਓ ਅਤੇ ਆਪਣੀ ਸਿਹਤ ਬਣਾਓ ਅਤੇ ਆਪਣਾ ਕਾਰੋਬਾਰ ਵਧਾਓ। ਮੈਂ ਚਾਹੁੰਦਾ ਹਰ ਪਿੰਡ ਪਿੰਡ ਦੇ ਵਿੱਚ ਇਹ ਇਹੋ ਜਿਹੇ ਫਾਰਮ ਖੁੱਲ੍ਹੇ ਹੋਣ।
ਬਿਲਕੁਲ।
ਔਰ ਮੇਰੇ ਕੋਲ ਇੰਨੀਆਂ ਬਰੀਡਸ ਨੇ, ਤੁਸੀਂ ਜਿਸ ਬਰੀਡ 'ਤੇ ਕੰਮ ਕਰਨਾ ਚਾਹੁੰਦੇ ਆ, ਮੈਂ ਤੁਹਾਨੂੰ, ਮੇਰੇ ਕੋਲ ਅਸਲੀ ਮਾਲ ਆ ਮੇਰੇ ਕੋਲ, ਮੇਰੇ ਕੋਲ ਕੋਈ ਮਿਕਸ ਨਹੀਂ ਬਰੀਡ ਨਹੀਂ ਗੀ,
ਹੂੰ। ਹਾਂ, ਉਹ ਤੁਸੀਂ ਪਹਿਲਾਂ ਦੱਸਤਾ ਵੀ ਆਪਣੇ ਕੋਲੇ ਜੋ ਕੁਛ ਹੈਗਾ ਉਹ ਪਿਓਰ ਹੈ।
ਪਿਓਰ ਜੀ ਪਿਓਰ। ਤੁਸੀਂ ਜਿਹੜਾ ਵੀ ਕਹੋਗੇ ਉਹ ਤੁਹਾਨੂੰ ਤੁਹਾਡੇ ਸਾਹਮਣੇ ਸਾਹਮਣੇ ਹੋਏਗਾ।
ਜੀ ਜੀ। ਸੋ ਇੱਕ ਲੋਕਾਂ ਦੇ ਮਨਾਂ ਦੇ ਵਿੱਚ ਇਹ ਵੀ ਸਵਾਲ ਹੁੰਦਾ ਨਾ ਵੀ ਕਿ ਜਿਹੜੇ ਆਂਡੇ ਨੇ ਇਹ ਗਰਮੀ ਦੇ ਵਿੱਚ ਨਹੀਂ ਖਾਣੇ ਚਾਹੀਦੇ, ਗਰਮ ਹੁੰਦੇ ਆ, ਖਾਸ ਕਰਕੇ ਕੜਕਨਾਥ ਦੇ।
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਮੈਂ ਗਰਮੀ ਹੋਵੇ ਸਿਆਲ ਹੋਵੇ, ਮੈਂ ਤੁਹਾਨੂੰ ਕੀ ਦੱਸਾਂ, ਮੈਂ ਮੇਰਾ ਜਿਹੜਾ ਆਮਲੇਟ ਹੁੰਦਾ ਨਾ ਸਵੇਰੇ, ਉਹ ਪੰਜਾਂ ਅੰਡਿਆਂ ਦਾ ਹੁੰਦਾ।
ਜੀ, ਗਰਮੀ 'ਚ ਵੀ।
ਮੈਂ ਕਹਿੰਦਾ ਜੀ ਤੂੰ ਪੰਜ ਆਂਡਿਆਂ ਦਾ, ਉਹ 'ਚ ਦੋ ਕੜਕਨਾਥ ਦੇ ਹੋਣਗੇ, ਦੋ ਦੇਸੀ ਹੋਣਗੇ ਅਤੇ ਦੋ ਉਹਦੇ ਵਿੱਚ ਬਟੇਰਿਆਂ ਦੇ ਆਂਡੇ ਹੋਣਗੇ।
ਹੂੰ।
ਉਹਨੂੰ ਬਣਾ ਕੇ ਫਿਰ ਮੈਂ ਉਹਦੇ ਵਿੱਚ ਪਿਆਜ਼, ਲਸਣ, ਅਦਰਕ, ਹਰੀ ਮਿਰਚ, ਟਮਾਟਰ ਦੇਸੀ ਘਿਓ 'ਚ ਬਣਾਉਣਾ ਆਪ। ਨਾਲ ਮੇਰੇ ਕੋਲ ਛੋਟੀ ਜਿਹੀ ਪਰੌਂਠੀ ਹੁੰਦੀ ਨਾਲ, ਅਤੇ ਉਹ ਆਪਣਾ ਫਿਰ ਮੈਂ ਛੇ ਘੰਟੇ ਭੱਜਿਆ ਫਿਰਦਾ ਤੁਹਾਡੇ ਸਾਹਮਣੇ ਕੰਮ 'ਚ।
ਜੀ ਜੀ।
ਕੋਈ ਗਰਮੀ ਗੁਰਮੀ ਵਾਲਾ ਕੋਈ ਇਹੋ ਜਿਹੀ ਗੱਲ ਨਹੀਂ ਗੀ, ਇਹ ਤਾਂ ਐਵੇਂ ਲੋਕਾਂ ਨੂੰ ਵਹਿਮ ਹੈ ਜੀ, ਸਿੱਧੀ ਗੱਲ ਹੈ।
ਹੂੰ। ਜੀ ਜੀ ਜੀ।
ਜੇ ਹੁਣ ਮੇਰਾ ਚਿੱਤ ਕਰਦਾ ਵੀ ਖਾਣ ਨੂੰ ਵੀ ਆਹ ਚੀਜ਼ ਖਾਣੀ ਹੈ, ਅਤੇ ਮੈਂ ਯਾਰ ਗਰਮੀ ਹੋਵੇ ਸਰਦੀ ਹੋਵੇ, ਮੈਂ ਉਹ ਖਾਣੀ ਖਾਣੀ ਹੈ।
ਹੂੰ। ਜੀ ਜੀ।
ਇਸ ਕਰਕੇ ਵਹਿਮ ਦੀ ਨਹੀਂ ਜ਼ਰੂਰਤ। ਤੁਸੀਂ ਇੱਕ ਆਂਡਾ ਡੇਲੀ ਖਾਓ ਨਾ, ਆਪਣੇ ਬੱਚੇ ਨੂੰ ਖਵਾਓ, ਤੁਸੀਂ ਦੇਖੋ ਤੁਹਾਡਾ ਬੱਚਾ ਕੀ ਹੈ।
ਹੂੰ ਹੂੰ।
ਇੱਕ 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 ਆਂਡਾ ਡੇਲੀ ਖਾਓ।
ਜੀ। ਹੂੰ, ਬਿਲਕੁਲ।
ਹਾਂਜੀ, ਨਹੀਂ ਕੋਈ ਇਹ ਗਰਮੀ ਆ ਸਰਦੀ। ਹੁਣ ਮੈਂ ਬਟੇਰਿਆਂ ਦੇ ਆਂਡੇ ਖਾਂਦਾ ਹੈਂ, ਅਤੇ ਚਕੋਰਾਂ ਦੇ, ਹੋਰ ਸਾਰੇ ਮਿਕਸ ਕਰਕੇ ਖਾਂਦਾ ਟਰਨ ਬਾਈ ਟਰਨ।
ਹੂੰ। ਜੀ ਜੀ ਜੀ।
ਅੱਡੋ ਅੱਡੀ ਆਂਡੇ ਦਾ ਅੱਡੋ ਅੱਡੀ ਆਂਡੇ ਦਾ ਅੱਡੋ ਅੱਡੀ ਟੇਸਟ ਹੈ, ਸਮਝੇ ਨਹੀਂ?
ਹੂੰ ਹੂੰ, ਬਿਲਕੁਲ।
ਇਸ ਕਰਕੇ ਇਹ ਆਂਡੇ ਜਿਹੜੇ ਨਾ, ਇਹ ਬਿਮਾਰੀਆਂ ਬਹੁਤ ਠੀਕ ਕਰਦੇ ਨੇ।
ਹੂੰ ਹੂੰ, ਸਹੀ ਗੱਲ।
ਜੇ ਆਪਾਂ ਉਹਦੇ ਉਸ ਟੋਪਿਕ 'ਤੇ ਆ ਜਾਈਏ ਤਾਂ ਤੁਸੀਂ ਹੈਰਾਨ ਹੋ ਜਾਓਗੇ ਜੋ ਇਹਨਾਂ ਜੋ ਇਹਨਾਂ ਦੇ ਨਾਲ ਇਹਨਾਂ ਦੇ ਵਿੱਚ ਹੈਗਾ।
ਹੂੰ
ਅਤੇ ਆਪਾਂ ਆਪਾਂ ਅਗਲੀ ਮੂਵੀ ਜਿਹੜੀ ਉਹ ਬਟੇਰਾਂ 'ਤੇ ਬਣਾਵਾਂਗੇ, ਬਟੇਰਿਆਂ ਦੇ ਆਂਡਿਆਂ 'ਤੇ, ਫਿਰ ਚਕੋਰਾਂ ਦੇ ਆਂਡਿਆਂ 'ਤੇ।
ਹੂੰ। ਜੀ ਜੀ ਜੀ।
ਹਾਂ, ਆਪਣੇ ਕੋਲ ਬਹੁਤ ਕੁਛ ਹੈ, ਅਤੇ ਬੱਤਖਾਂ ਦੇ ਆਂਡਿਆਂ 'ਤੇ।
ਜੀ। ਹੂੰ।
ਅਤੇ ਇਸ ਕਰਕੇ ਆਪਣੇ ਕੋਲ ਜਿਹੜਾ ਨਾ ਬ ਜਿਹੜੀ ਉਹ ਫਿਰ ਡਿਫਰੈਂਟ ਟੋਪਿਕ 'ਤੇ ਕਰਾਂਗੇ ਗੱਲ ਆਪਾਂ।
ਜੀ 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 ਜੀ।
ਅਤੇ ਇਸ ਕਰਕੇ ਵਹਿਮ ਵਾਲੀ ਕੋਈ ਜ਼ਰੂਰਤ ਨਹੀਂ ਗੀ।
ਹੂੰ।
ਇੱਕ ਆਂਡਾ ਡੇਲੀ ਖਾਣਾ ਹੀ ਖਾਣਾ ਜੀ ਤੁਸੀਂ, ਜੇ ਸਿਹਤ ਕਾਇਮ ਰੱਖਣੀ ਹੈ ਤਾਂ।
ਜੀ ਜੀ। ਜੀ ਜੀ।
ਅਤੇ ਜੇ ਤੁਸੀਂ ਖਾਣਾ ਹੀ ਉੱਥੋਂ ਲਿਆ ਕੇ ਦਸਾਂ ਰੁਪਈਆਂ ਦਾ ਆਂਡਾ, ਅੱਠਾਂ ਰੁਪਈਆਂ ਦਾ, ਛੇਆਂ ਦਾ ਆਉਂਦਾ, ਉਹ ਦਸਾਂ ਦਾ ਵੇਚੀ ਜਾਂਦੇ ਆ। ਅਤੇ ਕਹਿੰਦੇ ਦੇਸੀ ਆਂਡਾ ਉਹ ਚਾਹ 'ਚ ਭਿਉਂਤਾ ਹੁੰਦਾ, ਉਹ ਬਈ ਤੁਹਾਡੀ ਖੁਸ਼ੀ ਹੈ।
ਹੂੰ। ਜੀ ਜੀ ਜੀ।
ਸਾਡੇ ਸਾਡੇ ਵੱਲੋਂ ਕੋਈ hundred percent organic, hundred percent pure ਚੀਜ਼ ਮਿਲੇਗੀ ਇੱਥੋਂ, ਸਮਝੇ ਨਹੀਂ?
ਜੀ ਜੀ ਜੀ।
ਔਰ ਜਾਇਜ਼ ਪੈਸੇ ਲੱਗਣਗੇ।
ਜੀ ਜੀ।
ਹਾਂ, ਇਹ ਨਹੀਂ ਕਿ ਵੀ ਕਹਿ ਦੇ ਵੀ ਸੌ ਪੰਜਾਹ ਲੈ ਲੈ, ਘੱਟ ਲੈ, ਨਾ ਨਾ ਨਾ, ਇੱਥੇ ਕੋਈ ਇਹੋ ਜਿਹੀ ਬਾਰਗੇਨ ਨਹੀਂ ਹੈ ਸਾਡੇ।
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ, thank you, thank you ਧਰਮ ਜੀ, ਜੀ ਆਇਆਂ ਨੂੰ।